ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਪਹਿਲਾਂ ਸਾਡਾ ਤੁਹਾਡਾ ਤੀਜੇ ਬਲੌਗ 'ਚ ਸਾਰਿਆਂ ਦਾ। ਸਾਰਿਆਂ ਦੇ ਦਿਲੋਂ ਧੰਨਵਾਦ ਬਈ, ਇੰਨੀ ਸਪੋਰਟ ਕਰਦੇ ਹੋ ਤੁਸੀਂ। ਆਪਣੇ 50,000 ਸਬਸਕ੍ਰਾਈਬ ਕੰਪਲੀਟ ਹੋ ਚੁੱਕੇ ਨੇ ਤੇ ਅੱਜ ਆਪਾਂ ਆਏ ਆ ਇੱਥੇ ਸਟੇਸ਼ਨ ਤੇ। ਆ ਦੇਖੋ ਬਾਬਿਓ, ਆਪਾਂ ਆਏ ਆ ਸਟੇਸ਼ਨ ਤੇ। ਤੇ ਆਪਾਂ ਆ ਦੇਖੋ ਬਾਬਿਓ, ਸਟੇਸ਼ਨ ਦੇਖੋ, ਇਹ ਬਠਿੰਡੇ ਦਾ ਸਟੇਸ਼ਨ ਆ, ਬਠਿੰਡੇ ਦਾ ਸਟੇਸ਼ਨ ਆ ਬਈ ਇਹ। ਦੇਖੋ ਤੁਸੀਂ, ਆ ਦੇਖੋ ਇੱਕ ਆਸ਼ਕ। ਇਹ ਹੈਗਾ ਵੀ ਬਠਿੰਡੇ ਦਾ ਸਟੇਸ਼ਨ ਤੇ ਇੱਥੇ ਬਾਬਿਓ ਸਾਰੇ ਪਾਸੇ ਕਿਤੇ ਟ੍ਰੇਨਾਂ ਟਰੂਨਾਂ ਜਾਂਦੀਆਂ ਹੈਗੀਆਂ। ਆਹ ਕੰਟੀਨਾਂ ਗੀਆਂ ਇੱਥੇ, ਸੈਣੀ ਸਾਹਿਬ ਦੀ ਵੀ ਕੰਟੀਨ ਹੈ ਇੱਕ, ਜੇ ਹੋਏ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਆਪਾਂ।
ਤੈਨੂੰ ਖਵਾਵਾਂਗੇ ਛੋਲਾ ਭਟੂਰਾ।
ਤੇ ਹੁਣ ਆਪਾਂ ਕਰਾਂਗੇ ਇੱਥੇ ਪ੍ਰੈਂਕ ਕਿਸੇ ਨਾਲ, ਦੇਖ ਸਕਦੇ ਹੋ ਤੁਸੀਂ। ਤੇ ਆ ਅੰਕਲ ਆ ਚੁੱਕੇ ਨੇ, ਪ੍ਰੈਂਕ ਕਰਦੇ ਆ ਆਪਾਂ, ਦਿਖਾਵਾਂਗੇ ਤੁਹਾਨੂੰ ਫਿਰ ਪੂਰੀ ਓਕੇ ਗੱਲਬਾਤ। ਸਟੇਸ਼ਨ ਦੇਖੋ ਬਾਬਿਓ ਕਿਆਸਾ ਹੈ। ਬਹੁਤ ਪਿਆਰ ਕਰਦੇ ਹੋ ਬਈ ਤੁਸੀਂ ਸਾਨੂੰ, ਤੁਹਾਡਾ ਦਿਲੋਂ ਧੰਨਵਾਦ। ਤੁਸੀਂ 50,000 ਸਬਸਕ੍ਰਾਈਬ ਕੰਪਲੀਟ ਕਰਾਏ ਆ ਸਾਡੇ। ਆ ਦੇਖੋ, ਆ ਦੇਖੋ, ਅੰਕਲ ਮਿਲੇ ਸਾਨੂੰ। ਤੇ ਦਿਖਾਉਂਦੇ ਆ ਤੁਹਾਨੂੰ ਬਾਬੇ ਆਪਾਂ ਪੂਰਾ ਮਾਹੌਲ ਓਕੇ ਇੱਥੇ ਦਾ। ਦੇਖੋ ਬਾਬਿਓ, ਸਾਧੂ ਫਿਰਦਾ ਦੇਖੋ। ਆ ਚੁੱਕਿਆ ਬਈ ਸਟੇਸ਼ਨ ਦੀ, ਇੱਥੋਂ ਨੀਚੇ ਜਾਂਦੇ ਆ ਲੋਕ, ਦੇਖ ਸਕਦੇ ਹੋ ਤੁਸੀਂ, ਥੱਲੇ ਜਾਣਗੇ ਲੋਕ। ਇੱਥੇ ਦੇਖ ਸਕਦੇ ਹੋ ਤੁਸੀਂ ਬਈ ਚੈਕਿੰਗ ਹੁੰਦੀ ਹੈ ਇੱਥੇ, ਚੈਕਿੰਗ ਪੂਰੀ ਫੁੱਲ ਫਲੈਸ਼ ਚੈਕਿੰਗ ਹੁੰਦੀ ਹੈ। ਦੇਖ ਸਕਦੇ ਹੋ ਤੁਸੀਂ, ਚੈਕਿੰਗ ਹੁੰਦੀ ਹੈ ਇੱਥੇ ਪੂਰੀ ਫੁੱਲ ਫਲੈਸ਼। ਉਹ ਦੇਖ, ਆ ਦੇਖ, ਇੱਧਰ ਆ ਚੁੱਕੀ ਹੈ ਬਈ ਲਿਫਟ, ਦੇਖ ਸਕਦੇ ਹੋ ਤੁਸੀਂ। ਕਿਸੇ ਨੇ ਲਿਫਟ ਤੋਂ ਜਾਣਾ ਤਾਂ ਇੱਥੋਂ ਜਾ ਸਕਦਾ ਹੈਗਾ, ਤੇ ਨਹੀਂ ਤਾਂ ਪੌੜੀਆਂ ਤਾਂ ਹੈਗੀਆਂ ਹੀ ਆ। ਆਪਣੇ ਵਰਗੇ ਬੰਦੇ ਵਾਸਤੇ ਪੌੜੀਆਂ ਤਾਂ ਹੈਗੀਆਂ ਹੀ ਆ।
ਇਹ ਜੀ ਮਰਦ ਬੰਦਿਆਂ ਦੀ ਨਿਸ਼ਾਨੀ।
ਇਹ ਹੈਗੀ ਆ, ਇਹ ਲਿਫਟ ਹੈਗੀ ਆ ਵੀ ਬਜ਼ੁਰਗਾਂ ਲਈ, ਤੇ ਇੱਥੇ ਲੋਕ ਖਰਾਬ ਕਰ ਜਾਂਦੇ ਆ ਕਿਉਂਕਿ ਇਹ ਦੂਜੇ ਤੀਜੇ ਦਿਨ ਜਿਹੜੀ ਖੁੱਲੀ ਰਹਿੰਦੀ ਆ। ਆ ਦੇਖੋ ਤੁਸੀਂ, ਆ ਦੇਖ ਸਕਦੇ ਹੋ ਤੁਸੀਂ, ਬਾਜ਼ਾਰ ਆ ਕੇ ਆ ਚੁੱਕਿਆ ਬਾਜ਼ਾਰ।
ਹਾਂਜੀ।
ਆ ਚੁੱਕਿਆ ਬਈ ਬਾਜ਼ਾਰ, ਆ ਹੋਟਲ ਆ।
ਬਾਈ ਇੱਧਰ, ਇੱਧਰ। ਸਾਨੂੰ ਇੱਕ ਆਟੋ ਵਾਲਾ ਕਹਿੰਦਾ ਬੱਸ ਸਟੈਂਡ, ਅਸੀਂ ਦੱਸਤਾ ਉਹਨੂੰ ਇਸ ਰਸਤੇ 'ਚ।
ਹਾਂ, ਸਹੀ ਕੀਤਾ। ਆਪਾਂ ਜਾਣਾ ਬਈ ਠੇਕੇ ਤੋਂ ਸ਼ਰਾਬ ਫੜਨ, ਆਪਾਂ ਲੈਣਾ ਗਾ ਪਊਆ। ਤੇ ਦਿਖਾਉਂਦੇ ਤੁਹਾਨੂੰ, ਆ ਗਿਆ ਆਪਣਾ ਠੇਕਾ। ਜੇ ਕਿਸੇ ਨੇ ਲੈਣੀ ਹੋਵੇ ਤਾਂ ਲਿਆ ਸਕਦਾ ਹੈਗਾ। ਆਪਾਂ ਆ ਚੁੱਕੇ ਆਂ ਬਈ ਆਪਦੀ ਮੰਜ਼ਿਲ ਤੇ, ਦੇਖ ਸਕਦੇ ਹੋ ਤੁਸੀਂ। ਇਹ ਆ ਗਈ ਬਈ ਆਪਣੀ ਮੰਜ਼ਿਲ, ਇੱਥੇ ਸਵਰਗ ਨਰਕ ਆ। ਇੱਥੋਂ ਮਿਲੀ ਨਹੀਂ ਬਈ, ਆਪਾਂ ਆ ਗਏ ਦੂਜੀ ਥਾਂ ਤੇ। ਦੇਖੋ ਬਲੌਗ।
ਤੁਹਾਡਾ ਆਪਣਾ ਲਾ ਓਏ।
ਡੱਬ ਨਾਲ ਲਾਲਾ ਆ ਗਿਆ ਮੈਂ। ਪੈਸੇ ਫੜ।
ਆ ਦੇਖੋ ਬਾਬਿਓ, ਇਹਨੂੰ ਲਾਉਣਾ ਹੁਣ ਡੱਬ ਨਾਲ। ਚੱਕ ਵੀ। ਆ ਦੇਖੋ ਬਾਬਿਓ, ਆਪਾਂ ਨੂੰ ਮਿਲਿਆ ਭਰਾ ਆਪਣਾ, ਫੈਨ ਆਪਣਾ ਬਹੁਤ ਵੱਡਾ ਬਾਬੇ, ਦੇਖ ਸਕਦੇ ਹੋ ਤੁਸੀਂ। ਅੱਧਾ ਪਿਆਰ ਬਣਾਈ ਰੱਖੋ ਇਹ। हम मेहनत करते हैं अंकल। क्या ज्ञान करना चाहोगे आप?
आप जो कह रहे हो।
नशा बंद करना चाहिए।
नशा बंद हो जाए।
हाँ, नशा नहीं करना चाहिए। ਇੱਧਰੋਂ ਚੱਲਦੇ ਆ। ਆ ਲਵਾਈ ਕਾਹਦੇ ਲਈ ਆ ਯਾਰ ਇਹ, ਜਦੋਂ ਇੱਥੋਂ ਜਾਣਾ ਹੀ ਨਹੀਂ ਆਪਾਂ। ਆਹ ਦੇਖ, ਇੱਧਰੋਂ ਚੱਲ, ਮੈਂ ਮੌਜਾਂ ਮਾਰਦਾ। ਲਿਫਟ ਤੇ ਚੜ੍ਹ ਗਏ ਅਸਤਰ ਹੁਣੀ, ਹੁਣ ਗਾਂਹ ਪਾਉਣਗੇ, ਦੇਖੋ। ਅਸਤਰ ਹੁਣੀ ਚੜ੍ਹ ਗਏ ਲਿਫਟ ਤੇ। ਜਾਪਾਨ, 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 ਜਾਪਾਨ ਹੀ ਹੈ ਇਹ। ਜਾਪਾਨ ਹੈ ਇਹ?
हाँ, जापान।
ਜਾਪਾਨ ਹੈ ਭਾਈ, ਜਾਪਾਨ ਹੈ ਇਹ।
या, या, या।
ਯਾ, ਜਾਪਾਨ ਹੈ ਇਹ।
या, या, ਜਾਪਾਨ। ਜਾਪਾਨ।
ਇਹ ਜਿਹੜੇ ਲੱਗੇ ਹੋਏ ਆ। ਆਇਆ ਯਾਰ ਭਾਈ।
और साथी लोग अमन के पास आए हैं, ये है जापान।
जापान।
जापान, जापान।
आज हम फिरते हैं जापान में।
ये जापान है, माँ चटनी वाह वाह।
ਆਏ ਓਏ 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 ਓਏ, ਵਾਹ, ਯੋ ਯੋ ਯੋ। ਯੋ ਯੋ, ਸੱਪਲ ਗੈਂਗ, ਯੋ ਯੋ, ਸੱਪਲ ਗੈਂਗ।
ਬਾਬਾ ਚੱਲੇ ਬਾਬਾ।
ਆ ਦੇਖੋ ਬਾਬੇ, ਆਪਾਂ ਨੂੰ ਮਿਲਿਆ ਜਾਪਾਨ ਚ ਬਾਬਾ।
ਜਾਪਾਨ ਚ ਬਾਬਾ।
ਜਾਪਾਨ में ਮਿਲਾ ਆਪਾਂ ਨੂੰ ਬਾਬਾ, ਬਾਬਾ ਦੇਖ ਸਕਦੇ ਹੋ।
Oh my God.
Oh my God, yo yo, ਉਹ।
ये भी ਖਾਲਸਾ ਹੈ।
ਖਾਲਸਾ, where are you from? Khalsa.
Where are you from?
Okay, thank you very much.
Thank you, ਬਾਬਾ ਕਹਿੰਦਾ thank you very much ਬਾਬੋ। ਬਾਬਾ ਪੂਰਾ ਸਹੀ ਸੀਗਾ।
ਜਾਪਾਨੀ।
ਜਾਪਾਨੀ ਹੈ ਬਾਬਾ, ਦੇਖ ਸਕਦੇ ਹੋ ਤੁਸੀਂ।
ਗਿਆਨੀਪੁਰੀ, ਗਿਆਨੀਪੁਰੀ।
ਬਾਬਾ ਮਿਲਿਆ ਬਾਬੇ ਆਪਾਂ ਨੂੰ, ਦੇਖ ਸਕਦੇ ਹੋ ਤੁਸੀਂ, ਬਾਬਾ ਬੋਲਦਾ ਜਾਪਾਨੀ। ਆ ਦੇਖੋ ਬਾਬੇ। ਜੈ ਬਾਬੇ ਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਹੋ ਚੁੱਕੀ ਆ ਵਾਪਸੀ। ਜੋ ਕੰਮ ਕਰਨਾ ਸੀ ਬਾਬਾ ਆਪਾਂ, ਜੋ ਕੰਮ ਕਰਨਾ ਸੀ ਆਪਾਂ ਕਰ ਲਿਆ ਬਈ ਆਪਦਾ ਪੂਰਾ। ਤੇ ਹੁਣ ਆਪਾਂ ਚੱਲੇ ਆ ਪਾਰਕਿੰਗ।
ਕੰਮ ਆਪਣਾ ਹੋ ਚੁੱਕਾ ਬਾਬਿਓ।
ਕੰਮ ਹੋ ਚੁੱਕਿਆ ਆਪਣਾ, ਦੇਖ ਸਕਦੇ ਹੋ ਤੁਸੀਂ, ਡੱਬ ਨਾਲ ਲਾ ਲਿਆ ਆਪਾਂ ਹੁਣ। ਤੇ ਡੱਬ ਨਾਲ ਹੀ ਲਾਉਣੇ ਆ ਹੁਣ, ਦੁਨੀਆ ਵੀ ਡੱਬ 'ਚ ਹੀ ਫਸਾਉਣੀ ਆ ਆਪਾਂ ਥੋੜੇ ਟਾਈਮ 'ਚ, ਦੇਖੋ ਤੁਸੀਂ। ਲੋ ਵੀ ਬਾਬਿਓ।
ਚੱਲੀਏ ਅਮਰੀਕ ਸਿੰਘ ਰੋਡ ਤੇ। ਠੀਕ ਆ। ਹੁਣ ਚੱਲ ਵੜਦੇ ਆ। ਦਿੱਲੀ ਹੋਰਾਂ ਕੋਲ ਚੱਲ ਵੜਾਂਗੇ।
ਇੱਥੇ ਬਣਾਈ ਇੱਕ ਵੀਡੀਓ ਵਾਲੀ।
ਉੱਥੇ ਐਂਡ 'ਚ ਬਣੂਗੀ।
ਸਟੇਸ਼ਨ ਦੇਖ ਸਕਦੇ ਹੋ ਤੁਸੀਂ।
ਆਪਾਂ ਚੱਲੇ ਆ ਬਈ ਪਾਰਕਿੰਗ 'ਚ, ਦੇਖ ਸਕਦੇ ਹੋ ਤੁਸੀਂ। ਆਪਾਂ ਦਿੱਤੇ 10 ਰੁਪਏ ਅੰਕਲ ਨੂੰ ਪਰਚੀ ਦੇ, ਤੇ ਦੇਖੋ ਤੁਸੀਂ, ਅੰਕਲ ਕਹਿੰਦੇ ਪਰਚੀ ਦਿਖਾਓ। ਲੋ ਅੰਕਲ ਜੀ, ਅਸੀਂ ਆ ਨਹੀਂ ਜਾਂਦੇ ਕਿ ਬਿਨਾਂ ਪੈਸੇ ਪੂਸੇ ਦਿੱਤੇ। ਤੇ ਆਪਾਂ ਲੱਭਦੇ ਹੁਣ ਵਹੀਕਲ ਆਪਦਾ, ਦੇਖੋ ਤੁਸੀਂ, ਆਪਾਂ ਨੂੰ ਵਹੀਕਲ ਮਿਲ ਚੁੱਕਿਆ ਬਈ ਆਪਣਾ, ਦੇਖ ਸਕਦੇ ਹੋ ਤੁਸੀਂ।
ਆਪਾਂ ਆਇਆ 5 ਸਾਲ ਬਾਅਦ ਇਹ ਵਹੀਕਲ ਲੈਣ।
8 ਸਾਲ ਬਾਅਦ ਬਈ ਇਹਦੀ ਜ਼ਮਾਨਤ ਹੋਈ ਆ, ਇਹ ਖੜਾ ਸੀਗਾ ਥਾਣੇ 'ਚ।
ਖੁੱਲੇ 'ਚ ਬਣਾ ਕਿੰਨੇ ਵਹੀਕਲ ਖੜੇ ਆ ਸਾਰੇ ਗੋਲ।
ਲੋ ਜੀ ਮਿੱਤਰੋ, ਆਪਾਂ ਖਿੱਚਤੀ ਆ ਤਿਆਰੀ ਹੁਣ, ਤੇ ਆਪਾਂ ਤੁਹਾਨੂੰ ਦਿਖਾਣਾ ਸੀ ਜੋ ਲੈਣਾ ਸੀ, ਜੋ ਚੀਜ਼ ਲੈਣੀ ਸੀ ਆਪਾਂ ਨੇ। ਦੇਖੋ ਤੁਸੀਂ ਹੁਣ ਫਿਰ, ਤੇ ਹੁਣ ਚੱਲੇ ਆਪਾਂ ਰਾਸਤੇ 'ਚ, ਦੇਖਦੇ ਆਂ ਵੀ ਕੀ ਗੱਲਬਾਤ ਹੁੰਦੀ ਆ।
ਲਓ ਵੀ ਮਿੱਤਰੋ, ਇਹਦਾ ਵਲੋਗ ਆਪਾਂ ਸਾਂਭ ਲਿਆ। ਬੋਤਲ ਇਹਨਾਂ ਨੇ ਲੈ ਲਈ ਆਪਣੇ ਚਾਚੇ ਲਈ ਤੇ ਆਪਦੇ ਲਈ। ਆਪਾਂ ਤਾਂ ਪੀਂਦੇ ਨੀ, ਤੁਹਾਨੂੰ ਪਤਾ ਹੀ ਆ।
ਦੇਸੀ ਮੁੰਡੇ ਪੀਂਦੇ ਆ ਰੱਖ ਸਾਲਟੋ।
ਟਕੀਲਾ। ਕਾਪੀਰਾਈਟ ਆ ਜਾਣਾ ਸਾਲਿਆ। ਤੇ ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਭੋਰਨੀ। ਭੋਰਨੀ ਤੁਹਾਨੂੰ ਪਤਾ ਹੀ ਹੈ ਗਿਆਨੀ ਕਿੰਨੀ ਭੋਰਦਾ ਵਾ।
ਭੋਰਨ ਨੂੰ ਤਾਂ ਵੀਰੇ ਆਪਾਂ ਪੂਰੇ ਮਾਹਿਰ ਆ, ਤੁਹਾਨੂੰ ਪਤਾ ਹੀ ਆ ਬਾਬਿਓ।
ਪਤਾ ਹੀ ਆ। ਆਹ ਵੇਖੋ ਚੱਲੇ, ਇਹ ਆਪਣੇ ਲੌਂਡੇ ਚ ਪਾੜੇ ਆ, ਸਮਝਦੇ ਹੋ ਨਾ?
ਛੱਡ ਦੇ।
Very good. ਲਓ ਜੀ ਗਿਆਨੀ ਸਾਹਿਬ, ਵਲੋਗ ਸਾਂਭੋ ਤੁਸੀਂ ਆਪਣਾ।
ਆਪਾਂ ਖਿੱਚਤੀ ਬਾਬਿਓ ਪਹਾੜਾਂ ਨੂੰ ਤਿਆਰੀ, ਦੇਖ ਸਕਦੇ ਹੋ ਤੁਸੀਂ।
ਆਪਾਂ ਪਹੁੰਚ ਗਏ ਪਹਾੜਾਂ ਨੂੰ।
ਤਾਂ ਪਹਾੜ ਦੇ
ਲੈ ਕੇ ਪਊਆ ਆਪਾਂ ਪਹੁੰਚ ਗਏ ਪਹਾੜਾਂ ਨੂੰ, ਤੇ ਥੋੜੇ ਟਾਈਮ ਬਾਅਦ ਜਲੰਧਰ 'ਚ ਵੀ ਚੱਲਾਂਗੇ।
ਚੁੱਪ। हेलो, ये यहाँ पे है, उसके बाद।
ਆਪਾਂ ਆਏ ਆ ਬਈ ਅੰਕਲ ਕੋਲ ਚਿਕਨ ਕਰਾਉਣ, ਦੇਖ ਸਕਦੇ ਹੋ ਤੁਸੀਂ। ਇੱਥੇ ਬਣਦਾ ਬਾਬੇ ਪੂਰਾ ਵਧੀਆ ਵਧੀਆ ਚਿਕਨ, ਦੇਖ ਸਕਦੇ ਹੋ ਤੁਸੀਂ। ਪੂਰਾ ਗਰੰਟੀ ਵਾਲਾ ਚਿਕਨ ਬਣਦਾ, ਕਿਉਂ ਜੀ ਅੰਕਲ ਜੀ?
ਹਾਂਜੀ, ਬਿਲਕੁਲ ਬਣਦਾ, ਗ੍ਰੇਵੀ ਵਾਲਾ ਚਿਕਨ।
ਗ੍ਰੇਵੀ ਵਾਲਾ ਬਈ ਸਾਰਾ ਬਣਦਾ। ਜੇ ਕਿਸੇ ਨੇ, ਫੋਨ ਨੰਬਰ ਦੱਸ ਦਿਓ ਆਪਣਾ, ਜੇ ਕਿਸੇ ਨੇ ਕਰਾਉਣਾ ਹੋਵੇ।
ਹਾਂ, 9357810865।
ਹਾਂ, ਨੰਬਰ ਚੈੱਕ ਕਰ ਲਓ ਬਾਬੇ, ਜੇ ਕਿਸੇ ਨੇ ਕਰਾਉਣਾ ਹੋਵੇ ਤਾਂ ਕਰਾ ਸਕਦਾ ਹੈ।
ਹਾਂਜੀ।
ਹਾਂ, ਤੇ ਇਹ ਲੋਕੇਸ਼ਨ ਹੈਗੀ ਆ ਬਈ, ਆ ਦੇਖ ਸਕਦੇ ਹੋ ਤੁਸੀਂ, ਪ੍ਰਤਾਪ ਨਗਰ ਤੇ ਸਿੱਧਾ ਰੋਡ ਆ, ਆ ਸਾਹਮਣੇ ਠੇਕਾ ਗਾ, ਆ ਦੇਖੋ ਤੁਸੀਂ। ਆ ਬਾਬੇ ਹਾਤਾ ਗਾ, ਦੇਖੋ ਤੁਸੀਂ, ਦੀਪੂ ਹਲਵਾਈ ਹਾਤਾ ਦੇਖੋ।
ਉਹ ਦੱਸ ਰਹੇ ਨੇ, ਪੁੱਛ ਲੈ, ਦੱਸ ਰਹੇ ਨੇ ਕੁਝ।
ਰੇਟ ਦੱਸ ਦਿਓ ਅੰਕਲ ਜੀ।
ਪੈਕ ਕਰਨੀ ਹੈ ਕਿ ਖਾਣੀ ਹੈ?
ਖਾਣੀ ਆ, ਬੈਠੋ ਫਿਰ। ਪਹਿਲਾਂ ਖਾ।
ਲੋ ਮਿੱਤਰੋ, ਆਪਾਂ ਆ ਚੁੱਕੇ ਹਾਂ ਸਬਜ਼ੀ ਸੁਬਜ਼ੀ ਪੈਕ ਕਰਾ ਕੇ, ਦੇਖ ਸਕਦੇ ਹੋ ਤੁਸੀਂ। ਤੇ ਤੁਸੀਂ ਬਹੁਤ ਦੇਖ ਸਕਦੇ ਹੋ ਤੁਸੀਂ, ਸਬਜ਼ੀ ਕਰਾ ਲਈ ਆਪਾਂ। ਆਹ ਦੇਖੋ ਫਿਰ, ਆਹ ਦੇਖੋ ਬਾਬੇ, ਪ੍ਰਤਾਪ ਨਗਰ ਆ, ਪ੍ਰਤਾਪ ਨਗਰ। ਦੇਖੋ ਫਿਰ ਪ੍ਰਤਾਪ ਨਗਰ। ਹਾਂ ਵੀ ਬਾਹਮਣ, ਆਪਾਂ ਨੂੰ ਮਿਲਿਆ ਸੀ ਬਾਹਮਣ, ਦੇਖ ਸਕਦੇ ਹੋ ਤੁਸੀਂ।
ਬਾਹਮਣ ਕਿਹੜਾ?
ਪੰਡਤ।
ਲੋ ਵੀ ਮਿੱਤਰੋ, ਜਿਵੇਂ ਤੁਹਾਨੂੰ ਦਿਖਾਇਆ ਆਪਾਂ ਪੂਰੇ ਇੰਡੀਆ ਦਾ, ਉਹ ਸੌਰੀ, ਬਠਿੰਡੇ ਦਾ ਸਟੇਸ਼ਨ ਤੁਹਾਨੂੰ ਦਿਖਾ। ਆਪਣੇ ਲਈ ਜੁੜਨ ਲਈ, ਹੋਰ ਹੋਰ ਕੁਝ ਵੀ ਦੇਖਣ ਲਈ ਆਪਣੇ ਆਪਣੇ ਨਾਲ ਜੁੜੇ ਰਹੋ ਜੀ। ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਪੰਜਵੇਂ ਵਲੋਗ 'ਚ। ਠਾ ਠਾ।